ਮਜੀਠਾ ਹਲਕੇ ਦੇ ਵਿੱਚ ਕੋਟ ਮੈਰਿਜ ਕਰਾਉਣੀ ਨੌਜਵਾਨ ਨੂੰ ਕਾਫੀ ਮਹਿੰਗੀ ਪੈ ਗਈ ਹੈ ਜਿੱਥੇ ਲੜਕੀ ਦੇ ਪਰਿਵਾਰ ਨੇ ਪਰਿਵਾਰਕ ਮੈਂਬਰਾਂ ਤੇ ਹਮਲਾ ਕਰ ਦਿੱਤਾ ਤਾਂ ਇਟਾ ਰੋੜੀਆਂ ਦੇ ਨਾਲ ਵਾਰ ਕੀਤਾ ਗਿਆ ਤੇ 6 ਸਾਲ ਦਾ ਬੱਚਾ ਜ਼ਖਮੀ ਹੋ ਗਿਆ ਤਰਸਲ ਅਮਨੇ ਸਰਦੇ ਮਜੀਠਾ ਦੇ ਪਿੰਡ ਲੁੱਟੜ ਦੇ ਵਿੱਚ ਕੂਟ ਮੈਰਿਜ ਕਰਾਉਣ ਇਸ ਮੁੰਡੇ ਨੂੰ ਕਾਫੀ ਮਹਿੰਗੀ ਪਈ ਹੈ। ਦਰਅਸਲ ਆਪਣਾ ਫੈਸਲਾ 1.5 ਸਾਲ ਬਾਅਦ ਵੀ ਇਸ ਨੂੰ ਮਹਿੰਗਾ ਪੈ ਰਿਹਾ ਹੈ। ਕੁਲਦੀਪ ਸਿੰਘ ਨਾਮ ਦਾ ਨੌਜਵਾਨ ਜਿਸ ਨੇ 1.5 ਸਾਲ ਪਹਿਲਾਂ ਇੱਕ ਲੜਕੀ ਦੀ ਨਾਲ ਕੂਟ ਮੈਰਿਜ ਕੀਤੀ ਸੀ ਉਸ ਤੋਂ ਬਾਅਦ ਉਸ ਦੇ ਪਰਿਵਾਰ ਨੇ ਉਸ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਕੁਲਦੀਪ ਦੇ ਬਿਆਨਾਂ ਮੁਤਾਬਕ ਹਾਲੀ ਦੇ ਵਿੱਚ ਦੇਰ ਰਾਤ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਘਰ ਦੇ ਵਿੱਚ 16 ਪਰਿਵਾਰਕ ਮੈਂਬਰਾਂ ਤੇ ਇੱਟਾ ਰੋੜਿਆਂ ਦਾ ਹਮਲਾ ਕੀਤਾ ਜਿਸ ਦੇ ਵਿੱਚ 6 ਸਾਲ ਦਾ ਬੱਚਾ ਜ਼ਖਮੀ ਹੋ ਗਿਆ ਜਿਸ ਨੂੰ ਲਾਜ਼ ਦੇਲੀ ਹਸਪਤਾਲ ਦਾਖਲ ਕਰਵਾਇਆ ਗਿਆ ਪਰ ਡਾਕਟਰਾਂ ਦੇ ਵੱਲੋਂ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦਾ ਉਸ ਨੂੰ ਜਵਾਬ ਦੇ ਦਿੱਤਾ ਗਿਆ ਤਾਂ ਇਸ ਘਟਨਾ ਤੋਂ ਬਾਅਦ ਵਾਲਮੀ ਕੇ ਜਥੇਬੰਦੀਆਂ ਪੜਤ ਪਰਿਵਾਰ ਦੇ ਹੱਕ ਦੇ ਵਿੱਚ ਨਿਤ ਰਾਈਆਂ ਨੇ ਦੱਸਦੀ ਕਿ ਉਹਨਾਂ ਦਾ ਕਹਿਣਾ ਕਿ ਪੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਹਰ ਇੱਕ ਮੰਚ ਤੇ ਉਹਨਾਂ ਦੇ ਨਾਲ ਖੜੇ ਨੇ ਤੇ ਦੋਸ਼ੀਆਂ ਦੇ ਖਿਲਾਫ ਉਹਨਾਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਦੱਸਦੀ ਕਿ ਥਾਣਾ ਮਜੀਠਾ ਦੇ ਇਨਚਾਰਜ ਕਰਮਪਾਲ ਸਿੰਘ ਨੇ ਕਿਹਾ ਕਿ ਪਿੰਡ ਲੁੱਤਰ ਤੋਂ ਹਮਲੇ ਦੀ ਸ਼ਿਕਾਇਤ ਮਿਲੀ ਹੈ ਤੇ ਪੁਲਿਸ ਜਾਂਚ ਕਰ ਰਹੀ ਹੈ ਜੋ ਵੀ ਦੋਸ਼ੀ ਪਾਇਆ ਜਾਵੇਗਾ ਤੇ ਉਸ ਖਿਲਾਫ ਸਖਤ ਕਾਰਵਾਈ ਹੋਵੇਗੀ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇਗਾ ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਜਥੇਬੰਦੀਆਂ ਦਬਾਅ ਪਾ ਰਹੀਆਂ ਨੇ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ ਗੱਲਬਾਤ ਸਾਡੇ ਮੁੰਡੇ ਨੇ ਕੋਟ ਮੈਰਿਜ ਕਰਾਈ ਆ ਤੇ ਸਾਨੂੰ ਇਹ ਤੁਮ ਕਹਿਵੜ ਦੇ ਦੇਗੇ ਜਿੱਥੇ ਜੀਕਰਦਾਰ ਨੂੰ ਤੁਮ ਕਹਿਣ ਦੇ ਦੇਗੇ ਬੜੀ ਸੜਨਾ ਕਰਨ ਡੇ ਆ ਬਹੁਤ ਬੇਅਤੀ ਹੜਨਾ ਕਰਨ ਡੇ ਹੈਗੇ ਇਹ ਕਹਿ ਨਹੀਂ ਸਕਦੇ ਆਪਾਂ ਤਾਂ ਸਾਨੂੰ ਇਨਸਾਫ ਦਾ ਤੁਹਾਨੂੰ ਚਾਹੀਦਾ ਵਾ ਕਿ ਮੈਂ ਤੇਰਾ ਹੋ ਗਿਆ ਤੁਹਾਡੇ ਹੁੰਦੇ ਨੇ ਕੋਰ ਮੇਰੇ 1.5 ਸਾਲ 1.5 ਸਾਲ ਹੋ ਗਿਆ 1.5 ਸਾਲ ਤੋਂ ਲਗਾਤਾਰ ਤਾਂ ਕਰ ਰਹੇ ਹਾਂ ਹਾਂਜੀ ਲਗਾਤਾਰ ਹਾਂਜੀ ਜਿੱਥੇ ਜਿਕਰ ਸਾਡੇ ਬੱਚਾ ਸਾਡੇ ਰੁਕੇ ਰਲਿੰਦੇ ਆ ਸਾਨੂੰ ਹਸਾਬੀਆਂ ਨੂੰ ਚਾਹੀਦੀ ਆ ਜੋ ਰਾਤੀ ਕੀ ਹੋਇਆ ਰਾਤੀ ਇਹ ਝਗੜਾ ਇਹ ਆਪਣਾ ਜਦੋਂ ਕੋਟ ਬਾਰਾ ਕੀਤੀ ਬਹੁਤ ਰੈਟੇ ਚਲਾਏ ਆ ਸਾਡੇ ਬੱਚੇ ਨੇ ਛੋਟੇ ਜਿਹੇ ਸਾਡੇ ਛੱਟ ਲੱਗ ਗਈ ਹੈ ਤੇ ਬਹੁਤ ਵਿਚਾਰਾ ਇਹ ਸੀਰੀਅਸ ਹੈਗਾ ਮਾਂ ਮੰਗ ਕੀ ਕਰਦੀ ਹੈ ਹਾਂਜੀ ਮੰਗੀ ਕਰਦੇ ਮੰਗ ਅਸੀਂ ਉਹ ਕਰਦੇ ਵੇ ਸਾਡਾ ਨਸਾਬਾ ਨੂੰ ਮਿਲਣਾ ਚਾਹੀਦਾ ਸਾਡੀ ਮੰਗੇ ਹੋਈ ਆ ਜੀ ਜੀ ਹਰ ਹਾਲ ਵਾਲੇ ਜੀ ਮੇਰਾ ਨਾਮ ਜੀ ਕੁਲਦੀਪ ਸਿੰਘ ਰੋਸ਼ੀ ਪਿੰਡ ਲੱਡੜ ਤੋਂ ਆ ਜੀ ਤੇ ਮੇਰਾ ਜੋ ਮੈਟਰ ਹੈਗਾ ਸੀ ਮੈਂ ਪਹਿਲਾਂ 1.5 ਸਾਲ ਪਹਿਲਾਂ ਆਪਣੀ ਕੋਟ ਮੈਰਿਜ ਕਰਵਾਈ ਸੀ ਤੇ ਉਸ ਦੇ ਰੰਜਿਸ਼ ਰੰਜਿਸ਼ ਦੇ ਵਿੱਚ ਮੇਰੇ ਫੈਮਲੀ ਨੂੰ ਪਰਿਵਾਰ ਨੂੰ ਫਿਰ ਭਤੀਜਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ ਤੇ ਜਿੱਥੇ ਰਾਹ ਚੋਂਦੇ ਜਾਂਦੇ ਜਦੋਂ ਮੇਰੀ ਵਾਈਫ ਜੀ ਉਹਨਾਂ ਦੀ ਪਰਿਵਾਰ ਅਚਾਰੀ ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ ਮੇਰੇ ਚਾਚੇ ਤਾਇਆ ਦੇ ਬੇਟਿਆਂ ਨੂੰ ਭਤੀਜਿਆਂ ਨੂੰ ਖਰਾਚ ਹੁੰਦੇ ਜਾਂਦੇ ਆ ਜਿੱਥੇ ਮਰਜ਼ੀ ਕੁੱਟ ਦਿੰਦੇ ਸੀ ਸਟਾਂ ਲਾ ਦਿੰਦੇ ਸੀ ਤੇ ਆਪਾਂ ਪਹਿਲਾਂ ਕੋਈ ਕਾਰਵਾਨ ਨਹੀਂ ਸੀ ਕੀਤੀ ਤੇ ਹੁਣ ਉਹਨਾਂ ਨੇ ਕੀ ਕੀਤਾ 1 21 ਤਰੀਕ ਨੂੰ ਪਹਿਲਾਂ ਸ਼ਾਮੀ 6 ਵਜੇ ਜਾ ਕੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਨੂੰ ਕੁੱਟ ਕੇ ਆਏ ਉਹ ਅੱਜ ਦੇ ਬੇਟਿਆਂ ਨੂੰ ਕੁੱਟ ਕੇ ਆਏ ਉਸ ਤੋਂ ਬਾਅਦ ਰਾਤ ਨਾਲ 1 1/2 ਵਜੇ ਆਪਣਾ ਕੁਝ ਬਾਹਰੋਂ ਮੁੰਡੇ ਸੱਦੇ ਕੋਈ 5 30 ਮੁੰਡੇ ਸੀ ਤੇ ਜਿੰਨਾਂ ਰਾਤ ਸੁੱਤੇ ਪਏ ਉਹਨਾਂ ਦੇ ਘਰ ਜਾ ਕੇ ਇੱਟਾ ਰੋੜੇ ਚਲਾਏ ਦਾਤਰ ਕੇ ਪੰਨਾ ਲੈ ਕੇ ਘਰ ਗਏ ਤੇ ਜਿੱਦੇ ਵਿੱਚ ਇੱਕ ਛੋਟਾ ਬੱਚਾ ਇੱਟ ਜਬ ਉਹ ਜਾਰੀ ਡੂੰਗੀ ਸੱਟ ਲੱਗ ਗਈ ਆ ਜੀ ਤੇ ਸਿਵਲ ਹਸਪਤਾਲ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾ ਦਿਓ ਇਹਦੀ ਜਾਨ ਨੂੰ ਖਤਰਾ ਬੱਚੇ ਦਿਓ ਕਿੰਨੇ ਤਰੀਕ ਦਾ 21 21 ਤਰੀਕ ਨੂੰ ਰਾਤ 1:30 ਵਜੇ ਦੀ ਗੱਲ ਹੈ ਰਾਤ 1:30 ਵਜੇ ਹੋਰ ਕਿਸੇ ਜਖਮੀ ਹੋਇਆ ਹੋਇਆ ਅ ਹੋਰ ਇੱਕ ਹੈ ਗਈ ਸੀ ਉਹਦੇ ਆਪਾਂ ਮੈਡੀਕਲ ਰਿਪੋਰਟ ਨਹੀਂ ਕਰਵਾਈ ਤੇ ਪੈਰ ਤੇ ਇੱਟ ਇੱਟ ਵੱਜੀ ਸੀ ਜਿਹ ਤੋਂ ਹਮਲਾ ਕੀਤਾ ਘਰ ਕੋਣ ਤੋਂ ਅ ਚਾਚਾ ਜੀ ਹੀ ਰਾਤ ਦੀ ਗੱਲ ਕੇ ਜਾਂ ਦਿਨ ਦੀ ਜੜੀ ਜੀ ਰਾਤ ਦੀ ਮੇਰੇ ਤਾਇਆ ਜੀ ਦਾ ਬੇਟਾ ਸੀ ਉਹਨਾਂ ਦੇ ਬੱਚੇ ਸੀ ਤੇ ਉਹਨਾਂ ਦੀ ਮੈਸੇਜ ਜੀ ਤੇ ਸਾਡੀ ਜਿਹੜੀ ਭੈਣ ਸੀ ਉਹ ਵੀ ਆਈ ਸੀ ਛੋਟਾ ਬੱਚਾ ਸੀ ਤੇ ਸੁੱਤੇ ਪਏ ਸੀ ਸੁੱਤੇ ਪਏ ਉਹਨਾਂ ਨੇ ਜਦੋਂ ਵੇਖਿਆ ਕਿ ਸਾਰੇ ਸੌਂ ਗਏ ਆ ਇਹਨਾਂ ਨੇ ਉੱਪਰ ਕੋਠੇ ਤੇ ਆਪਣੇ ਸਾਹਮਣੇ ਲਾਗੇ ਜਾ ਕੇ ਤੇ ਇੱਕ ਕੋਠਿਆਂ ਦੇ ਉੱਤੇ ਚੜ ਕੇ ਲਾਗੇ ਇਹਨਾਂ ਨੇ ਉਹ ਹਮਲਾ ਬੋਲਤਾ ਉਹਨਾਂ ਦੇ ਸੁੱਤੇ ਪਿਆਵਾਂ ਦੇ ਇਹ ਵੀ 25 ਬੰਦੇ ਸੀ ਸਾਰੇ ਹਾਂਜੀ ਪੁਲਿਸ ਨੂੰ ਕੰਪਲੀਟ ਕਰ ਦਿੱਤੀ ਹਾਂਜੀ ਪੁਲਿਸ ਨੂੰ ਕੰਪਲੀਟ ਕਰ ਦਿੱਤੀ ਹੈ ਜੀ ਤੇ ਐਸ ਐਚ ਓ ਕਰਮ ਸਿੰਘ ਜੀ ਸਾਨੂੰ ਵਿਸ਼ਵਾਸ ਦਿਵਾਇਆ ਹੈ ਵੀ ਆਪਾਂ ਉਹਨਾਂ ਦੇ ਬੰਦੀ ਕਾਨੂੰਨ ਨੂੰ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਅਗਰ ਨਾ ਮੈਟਰ ਆਲੇ ਤਾਂ ਮੈਟਰ ਅਸਟਾ ਪਿੱਛੇ ਅਗਲਾ ਆਪਾਂ ਨੂੰ ਜੀ ਤਰਨਿਆਂ ਲਾਵਾਂਗੇ ਜੀ ਮ ਹੇ ਸੋ ਨਿਰਬੈ ਸਭਾ ਮਾਗੀ ਦੀ ਮਹਾਰਾਜ ਕੀ ਜੈ ਵਾਲਮੀਕੀ ਸ਼ਕਤੀ ਹਮਾਰਾ ਵਾਲਮੀਕੀ ਸ਼ਕਤੀ ਹਮਾਰਾ ਵਾਲਮੀਕੀ ਸ਼ਕਤੀ ਹਮਾਰਾ ਜੋ ਬੋਲੇ ਸੋ ਨਿਰਪੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸਿਡੀ 108 ਸਤਿਗੁਰੂ ਗਿਆਨनाथ ਮਹਾਰਾਜ ਕੀ ਜੈ ਅੱਜ ਜੋ ਮਜੀਠੇ ਥਾਣੇ ਵਿੱਚ ਪਿੰਡ ਲੁਧਣ ਵਿੱਚ ਜੋ ਰਾਤ 1 2 ਦੇ ਵਿੱਚ ਕਰੀਬ ਝਗੜਾ ਹੋਇਆ ਸੀ ਰਾਤ ਛੋਟੇ ਬੱਚੇ ਦੇ ਜਿਹੜੀ ਸਿਰ ਵਿੱਚ ਇੱਟ ਮਾਰ ਕੇ ਜੋ ਬੱਚਾ ਸਿਰੀ ਸਿਆ ਅੱਜ ਉਹਦੇ ਮੈਟਰ ਵਿੱਚ ਅਸੀਂ ਮਜੀਠੇ ਥਾਣੇ ਮਾਨਜੋਗ ਐਸਟੇਟ ਤੋਂ ਸਾਹਮਣੂ ਮਿਲੇ ਆ ਸਰਦਾਰ ਕਰਨਪਾਲਜੀਤ ਸਿੰਘ ਦੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ ਅਸੀਂ ਹੁਣੇ ਜਿਹੜੇ ਬੰਦੇ ਉਹਨਾਂ ਨੂੰ ਲਿਆ ਕੇ ਅੰਦਰ ਸੁੱਟਦੇ ਤੇ ਜੋ ਬੰਦੀ ਕਾਰਵਾਈ ਕਾਨੂੰਨੀ ਉਹਨਾਂ ਦੇ ਕੀਤੀ ਜਾਊਗੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਕਿੱਥੇ ਹੋਇਆ ਤੇ ਕਿੰਨੀ ਉੱਚੇ ਤੋਂ ਹੋਇਆ ਇਹ ਰਾਤ ਕਰੀਬ ਕੋਈ 1 ਜਾਂ 2 ਵਜੇ ਦੇ ਜਾ ਕੇ ਘਰ ਜਾ ਕੇ ਉਹਨਾਂ ਦੇ ਜਿਹੜੀ ਐਂਟੀ ਪਾਰਟੀ ਆ ਬੱਚੇ ਦੇ ਮਾਂ ਪਿਓ ਦੇ ਉਹਨਾਂ ਦੇ ਗੱਲ ਪਏ ਨੇ ਤੇ ਜਿਸ ਵਿੱਚ ਜਿਹੜੀ ਇੱਟ ਹੈ ਜਿਹੜੀ ਉਹ ਬੱਚੇ ਦੇ ਸਿਰ ਵਿੱਚ ਵੱਜ ਗਈ ਆ ਤੇ ਜਿਹੜਾ ਬੱਚਾ ਹਸਪੀਟਲ ਆ ਲੈਣੇ ਜਿਹੜਾ ਸਰਕਾਰੀ ਸ਼ਿਵਲ ਆ ਲੈਣੇ ਜਵਾਬ ਦਿੱਤਾ ਹੈ ਕਿ ਇਹਨੂੰ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਜਾਓ ਤੇ ਹੁਣ ਜਿਹੜਾ ਬੱਚੇ ਨੂੰ ਆਪਣਾ ਅਮਨਦੀਪਾ ਹਸਪੀਟਲ ਵਿੱਚ ਜਿਹੜਾ ਕੰਟਰੋਲ ਮਿੰਟ ਥਾਣੇ ਦੇ ਨਾਲ ਆ ਉੱਥੇ ਐਡਮਿਟ ਕਰਾਉਣ ਲੱਗਿਆ ਬੱਚੇ ਨੂੰ ਬੱਚਾ ਸੀਰੀਅਸ ਸੀ ਜੀ ਉਹ ਡਾਕਟਰਾਂ ਦਾ ਦੱਸੰਦਾ ਕਹਿਣਾ ਕਿ ਬੱਚਾ ਜ਼ਿਆਦਾ ਹੀ ਸੀਰੀਅਸ ਹੈ ਕਿੰਨੇ ਬੰਦਿਆਂ ਨੇ ਸੀਰ ਤੇ ਕੀ ਵੱਜਿਆ ਜੀ ਸਿਰ ਚ ਇੱਟ ਵੱਜੀ ਆ ਜੀ ਕਿੰਨੇ ਬੰਦਿਆਂ ਬੰਦਿਆਂ ਨੇ ਕੋਈ ਤਕਰੀਬ ਅੱਠਾ ਕੇ ਦਸਾਂ ਜਣਿਆਂ ਦਾ ਨਾਲ ਜਿਹੜਾ ਪਰਿਵਾਰ ਨੇ ਲਿਖਾਇਆ ਹੋਇਆ ਜੀ ਸਰ ਕੌਣ ਨੇ ਉਹ ਨਾਲ ਜੀ ਬੰਦਿਆਂ ਦਾ ਚਲੋ ਝਗੜਾ ਦਾ ਮੈਟਰ ਕੀ ਸੀ ਝਗੜੇ ਦਾ ਤਾਂ ਹਲੇ ਮੈਨੂੰ ਪਤਾ ਨਹੀਂ ਹੈ ਪੂਰਾ ਜੀ ਸਰ ਕਿਹੜੀ ਕੰਪਲੇਂਟ ਆਈ ਹੈ ਕੀ ਮੈਟਰ ਦੀ ਹੈ ਜੀ ਇਹ ਕੰਪਲੇਂਟ ਪਿੰਡ ਲੁਧਰ ਤੋਂ ਮਸੂਲ ਹੋਈ ਆ ਜਿਹਦੇ ਵਿੱਚ ਮੇਜਰ ਸਿੰਘ ਨੂੰ ਮਾਰ ਕਰਕੇ ਇਹਦੀ ਜੋ ਬੰਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਸਰ ਇਹ ਝਗੜਾ ਦਾ ਕੋਈ ਪਤਾ ਲੱਗੇ ਕਾਰਨ ਕੀ ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਪਿਛੇ ਇਹਨਾਂ ਦੇ ਇੱਕ ਕੋਡ ਮੈਰੇਜ ਕਰਵਾਈ ਸੀ ਉਹਦੇ ਰਿਲੇਟਡ ਨਾ ਇਹਨਾਂ ਦੋ ਪਰਿਵਾਰਾਂ ਦੇ ਵਿੱਚ ਹੁੰਦਕ ਬਾਜੀ ਆਜੀ ਉਹਦੇ ਰਿਲੇਟਡ ਹੀ ਹੈ ਪਰ ਪਰਵਾਰ ਨਹੀਂ ਠੀਕ ਹੈ ਜੀ